ਬਹੁਤ ਚਬੱਚਾ ਮੇਰੀ ਦੁਨੀਆ ਉੱਜੜ ਗਈ 5 ਵਜੇ ਮੇਰੇ ਕੋਲੋਂ ਫੋਨ ਆਇਆ ਮੇਰਾ ਬੱਚਾ ਫੋਨ ਸੁਣ ਕੇ ਦੌੜਾ ਗਿਆ ਮਾਂ ਦੀਪੂ ਕਿੱਥੇ ਚੱਲਿਆ ਮੈਨੂੰ ਦੱਸ ਜਾ ਤੈਨੂੰ ਕੌਣ ਫੋਨ ਕੀਤਾ ਤੂੰ ਕਿੰਨੂੰ ਕਿੱਥੇ ਚੱਲਾਂ ਮੰਮੀ ਮੈਂ ਆ ਗਿਆ 2 ਮਿੰਟ ਬੱਸ ਮੈਂ ਆ ਗਿਆ ਮੈਂ ਬੱਚਾ ਛੇਤੀ ਆ ਜਾ ਬੱਚਾ ਮੇਰਾ ਆਇਆ ਨਹੀਂ 6:30 ਹੋ ਗਏ ਹਰ ਕੇ ਮੈਂ ਦੌੜ ਪੱਜੀ ਲੋਕਾਂ ਦੇ ਘਰਾਂ 'ਚ ਮੇਰਾ ਬੱਚਾ ਨਹੀਂ ਆਇਆ ਮੇਰਾ ਕੱਲਾ ਬੱਚਾ ਮੇਰਾ ਹੋਈ ਕੋਈ ਬੁੱਤ ਨਹੀਂ ਆਇਆ ਸਾਰੇ ਕੰਦੇ ਬਾਦ ਵਿੱਚ ਵੀ ਆਖਿਆ ਜਾਂ ਚਾਹ ਤੇ ਕਹਿੰਦੇ ਉਹਨਾਂ ਦੇ ਹਸਪਤਾਲ ਵੀ ਕਹਿੰਨੇ ਸੋਟ ਸਟਿਆ ਮੈਨੂੰ ਪਤਾ ਨਹੀਂ ਮੇਰਾ ਬੱਚਾ ਹਸਪਤਾਲ ਚੁੱਟਿਆ ਇਕੱਲਾ ਹੀ ਪਿਆ ਉੱਤੇ ਮੇਰਾ ਪੁੱਤ ਬੁੱਲਸ ਵਾਲੇ ਕੰਦੇ ਪੈ ਲਿਆ ਕੰਨਸਾਬ ਕਰ ਲੋ ਮੈਂ ਕਿਤਰਾ ਇਨਸਾਫ ਕਰਾਂ ਮੈਂ ਪਿਆ ਨੂੰ ਚੱਟਣਾ ਮੈਂ ਚੱਟਣਾ ਮੈਨੂੰ ਮੇਰਾ ਪੁੱਤ ਦੇ ਦੇਣਾ ਮੇਰਾ ਇਨਸਾਫ ਸੱਤ ਜਿੰਨਾ ਮੇਰੇ ਬੱਚੇ ਨੂੰ ਮਾਰਿਆ ਉਹਨਾਂ ਨੂੰ ਫਰ ਲੈਣਾ ਤੇ ਮੇਰਾ ਇਨਸਾਫ ਅੱਗੇ ਵੀ ਮਰਿਆ ਹੀ ਇੱਕੋ ਹੀ ਕੁਛ ਨਹੀਂ ਕੀਤਾ ਆਹ ਮੇਰਾ ਦੂਜਾ ਚਲ ਗਿਆ ਜਵਾਨ ਪੁੱਤ ਮੇਰੇ ਬੱਚੇ ਨੂੰ ਖੋਖੇ ਨਾ ਸੱਦਿਆ ਫੋਨ ਕਰਕੇ ਮੈਂ ਇੰਨਾ ਕੇ ਬਰੀ ਮੁਸ਼ਕਲ ਪਾਲ ਲਿਆ ਪੁੱਤ ਮੈਨੂੰ ਪਤਾ ਨਹੀਂ ਬੱਚਾ ਫੋਨ ਵਿੱਚ ਨੰਬਰ ਫੋਨ ਤਾਂ ਆਪਣਾ ਦਿੰਦਾ ਨਹੀਂ ਬੱਚਾ ਅੱਜਕੱਲ ਕੌਣ ਮਾਵਾਂ ਨੂੰ ਫੋਨ ਦਿੰਦੇ ਹੈ ਮੁੰਡਾ ਸਲੂਨ ਦਾ ਕੰਮ ਕਰਦਾ ਹੈ ਕੁਝ ਨਹੀਂ ਉਹ ਮੁੰਡਾ ਨਾ ਕੋਈ ਹਾਂਜੀ ਇਸ ਨਹੀਂ ਕੋਈ ਮੁੰਡਾ ਨਾ ਪਤਾ ਨਹੀਂ ਬੱਚਾ ਕਦੀ ਗੱਲ ਲਈ ਜਿਵੇਂ ਨਾ ਕੀਤੀ ਉਹਦੇ ਫੋਨ ਚ ਨੰਬਰ ਦਿਖਲ ਜਾਣੇ ਜਾ ਰਹੇ ਇੱਕ ਇਕੱਲਾ ਮੁੰਡਾ ਹੀ ਹੈ ਇਹ ਇਕੱਲਾ ਹੈ ਮੇਰਾ ਬੁੱਤ ਬੱਚਾ ਹੈ ਮੇਰੀ ਦੁਨੀਆ ਉੱਜੜ ਗਈ ਬਾਜ਼ਾਰ ਕੀ ਕਰਦੇਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂਂ ਤਾਂ ਮੈਂ ਉਹਨੂੰ ਕਹਾਂ ਵੀ ਕੀ ਆ ਗੱਲ ਹੁਣ ਤੂੰ ਕਿੱਥੇ ਚੱਲਿਆ ਕੰਦਾ ਵੀ 5 ਮਿੰਟ ਖਲੋ ਕੰਦਾ ਮੈਨੂੰ ਫੋਨ ਆਇਆ ਬਸ ਓਨ ਜਾਣ ਕੰਦਾ ਮੈਂ ਮੈਂ ਕਿਹਾ ਵੀ ਤੂੰ 5 ਮਿੰਟ ਮੈਂ ਹਾਂ ਮੇਰੇ ਲਾਗੇ ਬੈਠਾ ਕੰਦਾ ਮੈਂ ਓਨ ਤੇ ਜਾਣ ਕਰਨਾ ਉਹਨੂੰ ਫੋਨ ਆਇਆ ਜੀ ਪਿੰਡੋਂ ਮੁੰਡਿਆਂ ਦਾ ਸਾਡੇ ਪਿੰਡ ਦੇ ਮੁੰਡੇ ਜਿਹਦਾ ਆਇਆ ਫੋਨ ਉਹ ਨਿਕਲ ਗਿਆ ਜੀ ਬਾਅਦ ਚੋਂ ਬਾਅਦ ਵਿੱਚ ਅਸੀਂ ਗਏ ਆ ਮਗਰ ਫੋਨ ਕੀਤਾ ਫੋਨ ਇਹ ਚੱਕੇ ਨਾ ਚੱਕੇ ਨਾ ਸਾਨੂੰ ਨਹੀਂ ਪਤਾ ਇਹਨੂੰ ਉੱਥੇ ਮਾਰ ਕੇ ਤੇ ਇੱਕ ਦੀ ਸੁਰਤਾਂ ਜੀ ਬਾਅਦ ਚੋਂ ਐਂਬੂਲੈਂਸ ਆਈ ਐਂਬੂਲੈਂਸ ਨੇ ਸਤਕਾਰੀਆ ਹਸਪਤਾਲ ਕਰਿਆ ਬਾਅਦ ਚੋਂ ਉੱਧਰ ਗਿਆ ਇਹਦੇ ਸਿਰ ਤੇ ਉਹ ਕੱਲ ਹਾਂਜੀ ਇਹ ਕਹਿੰਦੀ ਸਲੂਨ ਦੇ ਵਿੱਚ ਜਿੱਦਾਂ ਸਲੂਨ ਆਪਣਾ ਤੇ ਬੱਬੇ ਵਾਲੀ ਉੱਥੇ ਇਹ ਗਿਆ ਹੀ ਆਪਣੀ ਵਾਲ ਕਟਣ ਤੇ ਉੱਥੇ ਉਹਨੇ ਉਹ ਜਨਾ ਮੂੜਾ ਹੀ ਨਾ ਉਹਦੇ ਨਾਲ ਲੜਾਈ ਹੋਈ ਤੋਨੇ ਉਹਨੇ ਉਹਦਾ ਨਾਂ ਉਹਨੇ ਲਿਆ ਤਿੰਨੇ ਉਹਨੂੰ ਫੋਨ ਕੀਤਾ ਵੀ ਤੂੰ ਕਿਉਂ ਮੇਰੇ ਨਾਲ ਓੱਖਾਂ ਹੋ ਰਿਹਾ ਬਸ ਇੰਨੇ ਵਾਰ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਦੇ ਵਿੱਚ ਪੀੜਾ ਮਾਰੀਆਂ ਪਹਿਲਾਂ ਫੇਰ ਅੰਨੇ ਫੇਰ ਉਹਨੂੰ ਉਹਨਾਂ ਨੇ ਫੋਨ ਕਰਕੇ ਬੁਲਾਇਆ ਵਾ ਜੀ ਕਿੰਨੇ ਦਿਨ ਪਹਿਲੇ ਗੱਲ ਹੋਈ ਹੈ ਇਹ 2 3 2 3 ਦਿਨ ਪਹਿਲੇ ਗੱਲ ਹੋਈ ਤੇ ਬੋਲਤੇ ਕਿ ਤੁਹ ਮਿਲਿਆ ਬੋਲਤਾ ਕੱਲ ਮਿਲਿਆ ਜੀ ਕੱਲ ਕਿੰਨੇ ਵਜੇ 5 ਵਜੇ 5 ਵਜੇ ਆ ਗਿਆ ਜੀ ਪੂਰਾ ਘਰ 5 ਵਜੇ ਸਾਡੇ ਲੱਗੇ ਪੂਰਾ ਖਲੋਤਾ ਸੀ ਜੀ ਬੈਠਾ ਹੀ ਅੱਡ ਲਗੇ ਤਿੰਨੋਂ ਫੋਨ ਆ ਤੇ ਗਿਆ ਵਾ ਜੀ ਮੈਂ ਉਹਨੂੰ ਬੜਾ ਡੱਕਿਆ ਅੰਕਲ ਜੀ ਤੂੰ ਕਿੱਥੇ ਜਲਾ ਕਿੱਥੇ ਇਹਨੇ ਮੰਨੇ ਨੇ ਕਹਿੰਦਾ ਮੈਂ ਉਨ ਜਾ ਨਹੀਂ ਕਰਨਾ ਬਸ ਬੋਲਤੇ ਡੈਡ ਬੋਡੀ ਮਿਲਿਆ ਜੀ ਹਾਂ ਜੀ ਡੈਡ ਬੋਡੀ ਮਿਲਿਆ ਜੀ ਬੋਲਤੇ ਹਾਂ ਜੀ ਇਹਨਾਂ ਨੇ ਕਿਹਾ ਸੀਗਾ ਵੀ ਸਾਡੇ ਜਿਹੜੇ ਲੜਕੇ ਆ ਇਹਦੀ ਕਿਹਨੇ ਮਤਲਬ ਮੌਤ ਕਰ ਦਿੱਤੀ ਏ ਕੁੱਟ ਮਾਰ ਕੇ ਇਹਨਾਂ ਦਾ ਸੀਗਾ ਵੀ ਸਾਡੀ ਜਿਹੜੀ ਐਫ ਆਈ ਆਰ ਆ ਉਹ ਜਿਹੜੀ ਕੱਟੀ ਜਾਵੇ ਜਿਹੜੀ ਐਫ ਆਈ ਆਰ ਜਿਹੜੀ ਕੱਟ ਕੇ ਤੇ ਹੁਣ ਜਿਹੜੀ লাশ ਆ ਪੋਸਟਮਾਰਟਮ ਵਾਸਤੇ ਭੇਜਤੀ ਆ ਤੇ ਇਹਦੇ ਸਬੰਧ ਚ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਅਰੈਸਟ ਕਰ ਲਿਆ ਜਾਏਗਾ ਤਰਨਾ ਜਿਹੜਾ ਸਮਾਪਤ ਹੋ ਗਿਆ ਸਰ ਕਿਹੜੀ ਹੱਦ ਤੁਹਾਨੂੰ ਲੱਗਾ ਸੀ ਨਾ ਕਿੰਨਾ ਸਮਾਂ ਲੱਗਾ ਇਹਨਾਂ ਨੇ ਇੱਥੇ ਔਜਲਾ ਬਾਈਪਾਸ 'ਤੇ ਇੱਥੇ ਤਰਨਾ ਲਾਇਆ ਸੀਗਾ ਕਰੀਬ 1 ਘੰਟਾ ਜਿਹੜਾ ਵਾ ਇਹਨਾਂ ਤਰਨਾ ਲਾਇਆ ਵਾ ਜੜਾ ਕੋਈ ਮੇਰੀ ਨੌਜਵਾਨੀ ਡੈਡ ਬੋਡੀ ਇਹਨਾਂ ਦੇ ਦਾ ਫਾਦਰ ਹੀ ਲੈ ਕੇ ਗਿਆ ਸੀਗਾ ਹਸਪਤਾਲ ਤੇ ਉਹ ਮੇਰੇ ਖਿਆਲ ਨਹਿਰ ਤੋਂ ਖੜੀ ਸੀ ਕਿਸੇ ਤੋਂ ਹਾਂ ਜੀ ਐਫਆਈਆਰ ਬਾਈ ਨੇਮ ਕੱਟੀ ਗਈ ਹੈ ਹਾਂ ਜੀ ਐਫਆਈਆਰ ਬਾਈ ਨੇਮ ਕੱਟੀ ਗਈ ਜੋ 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 ਪੇਰੈਂਟਸ ਦੇ ਕੰਪਲੇਨੈਂਟ ਨੇ ਜੋ ਕੰਪਲੇਨ ਲਿਖਾਈ ਹੈ ਅਸੀਂ ਉਹਦੇ ਪਤਾ ਉਹ ਐਫਆਈਆਰ ਕਰਤੀ ਇਹ ਹੁਣ ਅਜੇ ਮੈਂ ਐਫਆਈਆਰ ਨਹੀਂ ਵੇਖੀ ਹਾਂ ਜੀ ਇਹ ਕਰਨਾ ਕਿੰਨੇ ਵਜੇ ਦੀ ਕਿੰਨੇ ਵਜੇ ਡੈਡ ਬੋਡੀ ਮਰੀ ਹੋਊਗਾ ਤੁਸੀਂ ਨਹੀਂ ਮੈਨੂੰ ਨਹੀਂ ਪਤਾ ਧਰਨਾ ਸਮਾਪਤ ਕਰਾਤਾ ਜੀ ਧਰਨਾ ਸਮਾਪਤ ਹੋ ਗਈ ਹਾਂ ਜੀ ਹਾਂ ਜੀ ਆਵਾਜ਼ਾਂ ਹੀ ਚੱਲ ਪਈ ਤੁਹਾਡੇ ਤੋਂ